ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਇੱਕ ਸੀਰੀਜ਼ ਚਲਾਈ ਹੋਈ ਹੈ SUNDAY TEST SERIES। ਉਸ ਦਾ 11 ਨੰਬਰ ਜਿਹੜਾ ਪੇਪਰ ਹੈ ਉਹ ਆਪਾਂ ਅੱਜ ਕਰਾਂਗੇ। ਕਰਦੇ ਹਾਂ ਸਟਾਰਟ। Ready, start. ਪਿੰਡਾਂ ਵਿੱਚ ਕੱਚੇ ਹਾਰੇ ਤੇ ਝਲਾਨੀਆਂ ਆਮ ਘਰਾਂ ਵਿੱਚ ਮਿਲਦੀਆਂ ਸਨ। ਡੰਡੀ। ਕੱਚਿਆਂ ਘਰਾਂ ਦੇ ਵਿੱਚ ਕੱਚੀਆਂ ਰਸੋਈਆਂ ਨੂੰ ਝਲਾਨੀ ਕਿਹਾ ਜਾਂਦਾ ਸੀ। ਇਸੇ ਤਰ੍ਹਾਂ ਔਰਤਾਂ ਆਪਣੇ ਆਪ ਹੀ ਮਿੱਟੀ ਦੇ ਹਾਰੇ ਬਣਾ ਲੈਂਦੀਆਂ ਸਨ। ਇਹਨਾਂ ਵਿੱਚ ਦੁੱਧ ਦੀਆਂ ਦੰਦੋੜੀਆਂ ਰੱਖ ਕੇ ਦੁੱਧ ਸਾਰਾ-ਸਾਰਾ ਦਿਨ ਕੜ੍ਹਦਾ ਰਹਿੰਦਾ। ਅੱਜ-ਕੱਲ੍ਹ ਪਿੰਡਾਂ ਵਿੱਚ ਖੂਬ ਤਰੱਕੀ ਕਰ ਲਈ ਤੇ ਅੱਜ-ਕੱਲ੍ਹ ਪੰਜਾਬ ਵਿੱਚ ਇਹ ਸਭ ਕੁਝ ਵੇਖਣ ਨੂੰ ਨਹੀਂ ਮਿਲਦਾ। ਡੰਡੀ। ਇਹੀ ਕਾਰਨ ਹੈ ਕਿ ਪੰਜਾਬ ਵਿੱਚ ਦਹੀਂ ਤੇ ਲੱਸੀ ਦੀ ਥੁੜ ਮਹਿਸੂਸ ਹੁੰਦੀ ਹੈ। ਡੰਡੀ। ਲੋਪ ਹੋਏ ਪੁਰਾਤਨ ਭਾਂਡੇ ਜੇ ਅਸੀਂ ਪੁਰਾਣੀਆਂ ਰਸੋਈਆਂ ਨੂੰ ਯਾਦ ਕਰੀਏ ਤਾਂ ਉਹਨਾਂ ਵਿੱਚ ਬਹੁਤ ਸਾਰੇ ਪਿੱਤਲ ਅਤੇ ਕਾਂਸੀ ਦੇ ਭਾਂਡੇ ਪਏ ਹੁੰਦੇ ਸਨ। ਡੰਡੀ। ਇਹਨਾਂ ਭਾਂਡਿਆਂ ਵਿੱਚ ਪਰਾਤ, ਕੌਲੀਆਂ, ਬਾਟੀਆਂ, ਥਾਲ, ਗਲਾਸ ਅਤੇ ਗੰਗਾਸਾਗਰ ਜੱਗ ਹੁੰਦੇ ਸਨ। ਡੰਡੀ। ਇਹਨਾਂ ਬਰਤਨਾਂ ਵਿੱਚ ਪਰਾਤ ਤੇ ਗੰਗਾਸਾਗਰ ਦੋ ਵਿਸ਼ੇਸ਼ ਭਾਂਡੇ ਹੁੰਦੇ ਸਨ। ਡੰਡੀ। ਇਹ ਦੋਵੇਂ ਭਾਂਡੇ ਆਮ ਤੌਰ ਤੇ ਪਿੱਤਲ ਦੇ ਹੀ ਬਣੇ ਹੁੰਦੇ ਸਨ। ਡੰਡੀ। ਇਹ ਰੋਜ਼ਾਨਾ ਦੀਆਂ ਪਰਿਵਾਰਕ ਲੋੜਾਂ ਦੇ ਨਾਲ-ਨਾਲ ਵਿਆਹਾਂ ਵਿੱਚ ਵੀ ਪ੍ਰਧਾਨ ਹੁੰਦੇ ਸਨ। ਡੰਡੇ। ਇਸ ਤੋਂ ਇਲਾਵਾ ਗਾਗਰਾਂ ਆਦਿ ਹੁੰਦੇ ਸਨ ਜੋ ਕਿ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਹਿਮ ਸਥਾਨ ਰੱਖਦੇ ਸਨ, ਪਰ ਸਮੇਂ ਦੇ ਬੀਤਣ ਨਾਲ ਇਹ ਪੁਰਾਤਨ ਬਰਤਨ ਕਦੋਂ ਸਾਡੇ ਤੋਂ ਦੂਰ ਕਿਤੇ ਬੀਤ ਚੁੱਕੇ ਸਮੇਂ ਦੀ ਤਸਵੀਰ ਬਣ ਕੇ ਰਹਿ ਗਏ, ਸਾਨੂੰ ਇਸ ਦਾ ਰਤਾ ਵੀ ਪਤਾ ਨਹੀਂ। ਹਾਂਜੀ, ਹੁਣ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ ਇਸ ਪੈਰੇ ਨੂੰ ਰੀਡ ਕਰ ਲਓਗੇ। 2 ਮਿੰਟ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਉਹ ਬੋਲਿਆ ਜਾਵੇਗਾ।
ਹਾਂਜੀ, ਸੈਕੰਡ ਪੈਰਾ ਲਿਖਾਂਗੇ ਆਪਾਂ। ਰੈਡੀ, ਸਟਾਰਟ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਦਾਣੇ ਭੁੰਨਣ ਵਾਲੀ ਭੱਠੀ ਦਾ ਇੱਕ ਵਿਸ਼ੇਸ਼ ਸਥਾਨ ਹੈ। ਡੰਡੀ। ਇਸ ਦੀ ਹੋਂਦ ਦਾ ਉਦੋਂ ਆਰੰਭ ਹੋਇਆ ਜਦੋਂ ਸਮਾਜ ਵਿੱਚ ਮੱਕੀ ਦੇ ਭੁੱਜੇ ਹੋਏ ਦਾਣੇ ਖਾਣ ਦਾ ਰਿਵਾਜ ਪਿਆ। ਡੰਡੀ। ਇਸ ਤਰ੍ਹਾਂ ਭੱਠੀ ਪਿੰਡ ਜਾਂ ਪੱਤੀ ਵਿੱਚ ਇੱਕ ਪਰਿਵਾਰ ਦਾ ਕਿੱਤਾ ਬਣ ਕੇ ਰਹਿ ਗਿਆ। ਡੰਡੀ। ਪੰਜਾਬ ਵਿੱਚ ਭੱਠੀ 'ਤੇ ਦਾਣੇ ਭੁੰਨਣ ਦਾ ਕੰਮ ਆਮ ਤੌਰ 'ਤੇ ਮਹਿਰਾ ਬਰਾਦਰੀ ਦੇ ਹਿੱਸੇ ਆਇਆ ਹੈ। ਡੰਡੀ। ਭੱਠੀ ਦਾ ਇਹ ਕੰਮ ਔਰਤਾਂ ਦੇ ਹਿੱਸੇ ਆਇਆ ਹੈ ਅਤੇ ਦਾਣੇ ਭੁੰਨਣ ਵਾਲੀ ਔਰਤ ਨੂੰ ਭੱਠੀ ਵਾਲੀ ਜਾਂ ਭਠਿਆਰਨ ਕਹਿੰਦੇ ਹਨ। ਡੰਡੀ। ਦਾਣੇ ਭੁੰਨਣ ਵਾਲੀ ਭੱਠੀ ਆਮ ਤੌਰ 'ਤੇ ਸ਼ਾਮ ਨੂੰ ਤਪਾਈ ਜਾਂਦੀ ਹੈ। ਡੰਡੀ। ਦਾਣੇ ਭੁਨਾਉਣ ਲਈ ਆਮ ਤੌਰ 'ਤੇ ਨਿੱਕੇ ਮੁੰਡੇ ਕੁੜੀਆਂ ਨੂੰ ਕੱਪੜੇ ਦੇ ਪੋਣੇ ਵਿੱਚ ਘਰੋਂ ਦਾਣੇ ਪਾ ਕੇ ਭੇਜਿਆ ਜਾਂਦਾ ਹੈ, ਪਰ ਕਈ ਵਾਰ ਵੱਡੇ ਵੀ ਭੱਠੀ ਤੋਂ ਦਾਣੇ ਭੁਨਾਉਣ ਜਾਂਦੇ ਹਨ। ਡੰਡੀ। ਸ਼ਾਮ ਨੂੰ ਭੱਠੇ ਉੱਤੇ ਪੂਰੀਆਂ ਰੌਣਕਾਂ ਲੱਗ ਜਾਂਦੀਆਂ ਹਨ। ਡੰਡੀ। ਹਰ ਕੋਈ ਆਪਣੀ ਵਾਰੀ ਦੀ ਉਡੀਕ ਵਿੱਚ ਹੁੰਦਾ ਹੈ। ਡੰਡੀ। ਦਾਣੇ ਭੁੰਨਣ ਵਾਲੀ ਦਾਣੇ ਭੁੰਨਣ ਸਮੇਂ ਆਪਣੇ ਹੱਥ ਨਾਲ ਕੁਝ ਦਾਣੇ ਕੱਢ ਕੇ ਰੱਖ ਲੈਂਦੀ ਹੈ। ਡੰਡੀ। ਇਹ ਦਾਣੇ ਉਹ ਦਾਣੇ ਭੁੰਨਣ ਦੀ ਇਵਜ਼ ਵਜੋਂ ਰੱਖਦੀ ਹੈ। ਡੰਡੀ। ਇਹਨਾਂ ਦਾਣਿਆਂ ਨੂੰ ਚੁੰਗ ਕਿਹਾ ਜਾਂਦਾ ਹੈ। ਡੰਡੀ। ਮੱਕੀ ਦੇ ਭੱਠੀ ਤੋਂ ਭੁਨਾਏ ਦਾਣੇ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਖਿੱਲਾਂ ਵਾਲੇ ਅਤੇ ਦੂਸਰੇ ਮੁਰਮੁਰੇ। ਡੰਡੀ। ਭੱਠੀ ਨੂੰ ਅੱਗ ਦਾ ਝੋਕਾ।